ਚਲੋ ਚਾਹੇ ਥੋੜਾ ਚਾਹੇ ਜ਼ਿਆਦਾ, ਸਾਰਿਆਂ ਦਾ ਕਵਰ ਕਰਕੇ ਹੈ ਨਾ।
ਯੈਸ ਮੈਮ, ਇਦਾਂ ਹੀ ਕਰਾਂਗੇ ਮੈਮ।
ਤੇ ਕਦੋਂ ਤੋਂ ਸ਼ੁਰੂ ਕਰਾ ਰਹੇ ਗਰਦੌਰੀ?
ਐਸਡੀਐਮ ਸਾਹਿਬ
ਰਿਪੋਰਟ ਭੇਜਣਗੇ ਫਿਰ ਗਰਦੌਰੀ ਦੇ ਤੇ ਉੱਥੋਂ ਆਰਡਰ ਆਉਣਗੇ। ਆਪਾਂ ਤੇ ਰਿਪੋਰਟ ਬਣਾ ਕੇ ਭੇਜਾਂਗੇ ਕਿ ਇੰਨਾ ਨੁਕਸਾਨ ਹੋਇਆ।
ਠੀਕ ਹੈ।
ਫਿਰ ਉਹ ਉੱਥੋਂ ਅਪਰੂਵ ਕਰਕੇ ਭੇਜਣਗੇ ਸਪੈਸ਼ਲ ਗਰਦੌਰੀ ਉਹਨਾਂ ਦੀ ਕਰਨੀ।
ਸਪੈਸ਼ਲ ਗਰਦੌਰੀ ਹੋ।
ਮੈਂ ਸਾਰਾ ਪਿੰਡ ਹੀ ਵੇਖ ਕੇ ਆਇਆ।
ਅੱਛਾ ਅੱਛਾ, ਤੁਸੀਂ ਹੋ ਇੱਥੇ ਪਟਵਾਰੀ? ਠੀਕ ਹੈ।
ਰਿਪੋਰਟ ਤਾਂ ਫਿਰ ਤੁਹਾਡੀ ਤਿਆਰ ਹੀ ਹੋਣੀ ਹੈ ਪਟਵਾਰੀ ਸਾਹਿਬ।
ਜਨਾਬ, ਬਾਕੀ ਡਿਟੇਲਡ ਰਹਿੰਦੀ ਹੈ ਜੀ, ਨੰਬਰ ਖਸਰਿਆਂ ਦੇ ਹਿਸਾਬ ਤੇ ਰਹਿ ਗਈ ਹੈ।
ਓਕੇ ਜੀ, ਓਕੇ। ਕਿੰਨਾ ਟਾਈਮ ਲੱਗੇਗਾ ਤੁਹਾਨੂੰ ਜਲਦੀ ਤੋਂ ਜਲਦੀ?
ਜਨਾਬ, ਆਰਡਰ ਆਉਣ ਤੇ ਜੀ।
ਨਹੀਂ ਨਹੀਂ, ਤੁਸੀਂ ਆਪਾਂ ਜਿਹੜਾ ਸਰਵੇ ਕਰਕੇ
ਸਰਵੇ ਕਰਨਾ ਹੀ 2 ਦਿਨ ਚ, ਡੇਢ ਦੋ ਦਿਨਾਂ ਚ ਸਾਰਾ ਕੰਪਲੀਟ ਕਰ ਦੂੰਗਾ।
ਕੱਲ ਸ਼ਾਮ ਤੱਕ ਤੁਸੀਂ ਕੰਪਲੀਟ ਕਰ ਦਿਓਗੇ?
ਜੀ।
ਹਾਂ।
ਵੀ ਹੁਣ ਉੱਤੇ ਮੌਸਮ ਦਾ ਨਹੀਂ ਪਤਾ, ਤੇ ਕਈਆਂ ਨੇ ਕਟਾਈ ਰੋਕ ਛੱਡੀ, ਹੁਣ ਕਈਆਂ ਨੇ ਕੱਲ ਕਟਾਈ ਕਰ ਲਈ, ਕਿਉਂਕਿ ਅੱਗੇ ਕਣਕ ਵੀ ਲੇਟ ਹੋ ਰਹੀ ਹੈ ਜੀ, ਤੇ ਬਾਕੀ ਇਹ ਵੀ ਹੈ ਵੀ ਇਹਦਾ ਮੌਸਮ ਜਿਵੇਂ ਉਹਦਾ ਕਿਹੜਾ ਕੋਈ ਆਈਡੀਆ ਸੀ ਅਚਾਨਕ ਮੌਸਮ।
ਹਾਂ, ਮੌਸਮ ਤਾਂ ਹੈ ਨਾ, ਕੁਦਰਤੀ ਆਫਤ ਦਾ।
ਹਰ ਇੱਕ ਨੂੰ ਇਹ ਵੀ ਜੇ ਕਟਾਈ ਹੋ ਗਈ ਫਿਰ ਸਾਨੂੰ ਕਿਤੇ ਮੁਆਵਜ਼ਾ ਜਾਣਾ, ਜਿਹੜਾ ਨੁਕਸਾਨ
ਕੱਲ ਦੀ ਡੇਟ ਮੀਂਹ ਆਉਣ ਤੱਕਰ ਦਾ ਵੇਖ ਕੇ।
ਰਿਸਪੈਕਟਡ ਮੈਮ ਨੇ ਜਿਵੇਂ ਆਰਡਰ ਕੀਤਾ ਹੈ ਨਾ ਜੀ, ਕੱਲ ਸ਼ਾਮ ਤੱਕ ਪਟਵਾਰੀ ਸਾਹਿਬ ਸਾਰੀ ਡਿਟੇਲਡ ਰਿਪੋਰਟ ਬਣਾ ਕੇ ਦੇ ਦਿੰਦੇ ਨੇ। ਪਰਸੋਂ ਰਿਪੋਰਟ ਚੰਡੀਗੜ੍ਹ ਚਲੀ ਜਾਏਗੀ। ਸਪੈਸ਼ਲ ਗਿਰਦਾਵਰੀ ਦਾ ਆਰਡਰ ਜਿੰਨੀ ਜਲਦੀ ਹੁੰਦਾ ਕਰਵਾ ਕੇ ਫਿਰ ਕਰਵਾ ਦਿੰਦੇ। ਸੋ
ਚਲੋ ਕੋਈ ਨਹੀਂ, ਆਪਾਂ ਛੇਤੀ ਤੋਂ ਛੇਤੀ ਕਰਾ ਦਾਂਗੇ ਸਾਰਾ ਕਵਰ। ਹਾਂਜੀ।
ਆਹ ਦੇਖੋ ਜੀ, ਸਾਈਡ ਤੇ ਹੀ
ਥੱਲੇ ਕਰੇ ਪਏ।
ਹੂੰ ਹੂੰ ਹਾਂ, ਸਾਰਾ ਤਾਂ ਥੱਲੇ।
ਇਹ ਉਤਨੀ ਡੈਮੇਜ ਹੈ ਜੀ।
ਉਹ ਜੋ ਹਾਂਜੀ।
ਹਾਂਜੀ ਹਾਂਜੀ,
ਖਾਲੀ ਹੈ।
ਖਾਲੀ ਜੋ ਖਾਲੀ।
ਖਾਲੀ ਹੈ।
100% ਡੈਮੇਜ ਹੈ ਜੀ। 200 ਤੋਂ 250 ਗ੍ਰਾਮ ਦਾ ਮਤਲਬ ਵਜ਼ਨ ਸੀ ਜੀ ਉਹਨਾਂ ਦਾ।
ਘਟ ਗਿਆ।
ਸਾਈਜ਼ ਵੀ ਬਹੁਤ ਸੀ, ਵਜ਼ਨ ਦੇ ਹਿਸਾਬ ਨਾਲ ਇੰਨਾ ਵਜ਼ਨ ਸੀ। ਤੇ ਕਿੰਨੀ ਹਾਈਟ ਤੋਂ ਆਉਣਾ ਇਹ 250 ਗ੍ਰਾਮ ਦੀ ਚੀਜ਼ ਨੇ, ਤੁਸੀਂ ਦੇਖੋ ਡੈਮੇਜ ਤਾਂ।
ਬਸ 2 ਦਿਨਾਂ ਚ ਕਰ ਦੇਣਗੇ ਪੂਰਾ ਕੰਪਲੀਟ, ਸਾਰਿਆਂ ਦਾ ਹੀ ਕਰਾਂਗੇ, ਕਿਸੇ ਨੂੰ ਵੀ ਕੋਈ ਮਤਲਬ ਰਹਿ ਨਾ ਜਾਵੇ, ਬਸ ਇੰਨਾ ਧਿਆਨ ਰੱਖ ਲਿਓ। ਹਾਂ, ਸਤਿ ਸ਼੍ਰੀ ਅਕਾਲ। ਕਿਹੜਾ ਆਹ ਸਾਰਾ ਹੀ? ਹਾਂ, ਕਿੰਨਾ ਕੁ ਏਰੀਆ ਹੋਣਾ ਹੀ ਆ ਤੁਹਾਡੇ ਧਿਆਨ ਚ?
ਪਿੰਡ ਦਾ ਤਾਂ ਸਾਰਾ ਹੀ ਹੈ।
ਸਾਰਾ ਹੀ ਆ। ਅੱਛਾ, ਠੀਕ ਹੈ।
ਕਿਲੋਮੀਟਰ ਦੇ ਏਰੀਏ ਚ ਆਏ ਇਹ।
ਸਤਿ ਸ਼੍ਰੀ ਅਕਾਲ ਜੀ। ਚਲੋ ਐਸਡੀਐਮ ਸਾਹਿਬ ਆਏ ਆ, ਏਡੀਸੀ ਸਾਹਿਬ, ਏਡੀਸੀ ਸਾਹਿਬ ਨੇ।
ਸਤਿ ਸ਼੍ਰੀ ਅਕਾਲ ਜੀ।
ਟੀਮ ਸਾਰੀ ਨਾਲ ਆਈ ਹੈ ਤੇ ਸਪੈਸ਼ਲ ਗਰਦੌਰੀ ਦਾ ਆ ਗਏ ਮੇਰੇ ਖਿਆਲ ਆ ਗਏ ਤੇ ਸ਼ੁਰੂ ਕਰਾਉਣ ਲੱਗੇ।
ਮੈਮ, order ਮੈਮ ਦੇ ਐਫਰਟਸ ਨਾਲ ਨਾ ਫਿਰ ਜਲਦੀ ਆਰਡਰ ਆ ਗਿਆ।
ਜਮਾ ਸਿਰੇ ਤੇ ਆ ਗਿਆ ਸੀ।
ਨਹੀਂ ਕੋਈ ਨਹੀਂ, ਹਰ ਇੱਕ ਦਾ ਇਹੀ ਸਾਡੇ ਵੱਲੋਂ ਤਾਂ ਨਿਰਦੇਸ਼ ਹੈ ਵੀ ਕੋਈ ਛੁੱਟੇ ਨਾ, ਜਾਂ ਕਿਸੇ ਦਾ ਥੋੜਾ ਕਿਸੇ ਦਾ ਬਾਹਲਾ ਹੈ ਨਾ। ਹਾਂ
ਵੱਢਿਆ ਹੋਇਆ ਜੀ, ਦੇਖ ਲਓ।
ਹਾਂ, ਅੱਛਾ।
ਤੇ 2.5 ਕਿੱਲੇ ਵਣ 15 ਮਣ ਵੀ ਨਹੀਂ ਹੋਇਆ ਜੀ।
ਅੱਛਾ।
ਉਹ ਸਾਹਮਣੇ ਇੱਕ ਟਰਾਲੀ ਖੜੀ ਜੀ ਉੱਥੇ, ਦੇਖੋ 4x4 ਨਾਲ ਵਢਾਇਆ ਜੀ।
ਅੱਛਾ, ਵਢਾਤਾ।
ਅੱਛਾ, 2.5 ਕਿੱਲੇ ਥਾਂ ਵਢਾਇਆ।
ਫਿਰ ਇਹਨਾਂ ਦਾ ਜਿਹੜਾ ਨੇ ਵੱਢ ਲਿਆ?
ਨਹੀਂ, ਇਹ ਉਹਨਾਂ ਨੇ ਫੋਟੋਆਂ ਖਿੱਚ ਕੇ ਰੱਖਿਆ ਨਾ, ਫਿਰ ਵੀ ਉਹਨਾਂ ਦਾ ਐਸਐਸ ਹੋ ਜਾਂਦਾ।
ਠੀਕ ਹੈ ਠੀਕ ਹੈ, ਫੋਟੋ ਖਿੱਚ ਲਈਆਂ ਸੀ ਪਹਿਲਾਂ। ਠੀਕ ਹੈ ਠੀਕ ਹੈ।
ਜੇ ਕਿਸੇ ਦਾ ਨੁਕਸਾਨ ਹੋਇਆ ਤਾਂ ਇਹ ਨਹੀਂ ਕਿ ਉਹਨੇ ਵੱਢ ਲਿਆ ਤੇ ਉਹਨੂੰ ਕਵਰ ਨਹੀਂ ਹੋਏਗਾ।
ਠੀਕ ਹੈ।
ਨੁਕਸਾਨ ਤੇ ਹੋਇਆ ਹੀ ਹੈ। ਐਕਚੁਅਲੀ ਇਹ ਕਰਦੇ ਐਗਰੀਕਲਚਰ ਵਾਲੇ ਨਾਲ ਆ ਕੇ ਨਾ ਅਸੈਸ ਕਰ ਲੈਂਦੇ ਆ ਕਿ ਕਿੰਨਾ ਡੈਮੇਜ ਹੋਇਆ 30, 40, 70, 80।
ਠੀਕ ਹੈ। ਠੀਕ ਹੈ।
ਉਹ ਐਗਰੀਕਲਚਰ ਵਾਲੇ ਨਾਲ ਆ ਕੇ ਉਹਨਾਂ ਅਸੈਸ ਕਰਦੇ ਆ।
ਠੀਕ।
ਉਹ ਫਿਰ ਉਹ ਇੰਨਾ ਮੈਟਰ ਨਹੀਂ ਕਰਦਾ ਕਿ ਵੱਢ ਲਿਆ ਕਿ ਨਹੀਂ, ਬਟ ਕੱਲ ਸ਼ਾਮ ਤੱਕ ਉਹਨਾਂ ਕਰ ਹੀ ਦੇਣਾ ਸਾਰਾ।
ਚਲੋ ਠੀਕ, ਕੋਈ ਨਹੀਂ, ਸਾਰਾ ਕਵਰ ਕਰਾ ਦਾਂਗੇ। ਹਾਂ, ਫਿਕਰ ਨਾ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿੰਨਾ ਕੁ ਏਰੀਆ ਹੋ ਗਿਆ?
ਏਰੀਆ ਹੋਊਗਾ ਜੀ 70 ਕਿੱਲੇ, 60 70 ਕਿੱਲੇ ਸਾਰਾ ਟੁੱਟਵੇਂ, ਕਿੱਲਾ ਕਿੱਲਾ, ਦੋ ਦੋ ਕਿੱਲੇ।
ਅੱਛਾ।
ਐਂ ਲੋਕਾਂ ਨੇ ਖੜੀ
ਸਾਡੀ ਖੜੀ ਆ।
ਅੱਛਾ ਜੀ, ਅੱਛਾ, ਠੀਕ ਹੈ।
ਆਹ ਦੇਖੋ ਜੀ।
ਅੱਛਾ, ਪਟਵਾਰੀ ਇਹੀ ਨੇ ਇੱਧਰ ਵੀ?
ਨਹੀਂ, ਇਹ ਉਧਰ ਪਿੰਡ ਦਾ ਆ ਰਹੇ ਸਾਰੇ ਉੱਧਰ।
ਆ ਰਹੇ, ਠੀਕ ਹੈ। ਹਾਂ, ਦਿਖੀ ਜਾਂਦੇ ਆ।
ਠੇਕੇ ਤੇ ਆ ਜੀ ਪੈਲੀਆਂ।
ਹਾਂ।
ਇਹ ਝਾੜ ਮਾੜੇ ਐਤਕੀ, 40 40 ਮਣ ਦਾ ਵੈਸੇ ਝਾੜ ਹੈ ਜੀ। ਹੁਣ ਜਿਹੜੀ ਕੁਛ ਆ, ਜਿਹੜੀ ਆ ਖੜੀ ਆ ਇਹ ਮਸ਼ੀਨ ਚੋਂ, ਇਹ ਵੀ ਝੜਦੀ ਹੈ ਜੀ ਜੋ ਡਿੱਗ ਪੈਂਦੀ ਹੈ ਨਾ ਜੀ।
ਚਲੋ ਕੋਈ ਨਹੀਂ, ਸਪੈਸ਼ਲ ਗਰਦੌਰੀ ਦੇ ਆਰਡਰ ਹੋ ਗਏ ਆ, then ਸ਼ੁਰੂ ਕਰਨ ਲੱਗੇ ਆ ਛੇਤੀ ਕਰਾ ਕੇ।
ਪੈਪ ਮਨਜ਼ੂਰ ਹੋ ਗਈ।
ਇੱਕ ਨਾ ਜੀ ਆਹ ਏਰੀਆ ਪਾਣੀ ਨਾਲ ਮਰ ਜਾਂਦਾ ਜੀ।
ਹਾਂ।
ਸਰਵਾ ਮੈਂ ਕਰਾਤਾ ਜੀ ਇਹਦਾ।
ਹਾਂ।
ਤੇ ਡਰੇਨ ਮਹਿਕਮੇ ਨੂੰ ਜੀ।
ਠੀਕ ਹੈ।
ਇੱਥੋਂ ਪਾਈਪਲਾਈਨ ਡਰੇਨ ਨੂੰ ਜਾਣੀ ਹੈ ਜੀ।
ਹਾਂ।
ਉਹਦਾ ਤੁਸੀਂ ਉਹ ਫਾਈਲ ਐਕਸ਼ਨ ਸਾਹਿਬ ਨੂੰ ਜੋ ਕਹਿ ਦਿਓ, ਛੇਤੀ ਹੋ ਜਾਊਗਾ।
ਕਹਿ ਦਿੰਨੇ ਆ, ਕਹਿ ਦਿੰਦੇ।
ਇੱਕ ਸਾਡੇ ਖਾਲ ਬਣ ਗਈ, ਬਹੁਤ ਬਹੁਤ ਧੰਨਵਾਦ ਜੀ।
ਚਲੋ ਮੁਬਾਰਕਾਂ ਤੁਹਾਨੂੰ।
ਉਹਦੇ ਨਾਲ ਦਾ ਸਾਨੂੰ ਇੱਕ ਹੋਰ 50 ਕਿੱਲੇ ਦਾ ਫੰਡ ਹੋਰ ਲਿਆ।
ਚਲੋ ਬਹੁਤ ਨਹੀਂ, ਕੋਈ ਨਹੀਂ, ਕਰੀ ਜਾਵਾਂਗੇ।
ਹੋਰ ਹੋ ਗਿਆ ਫਿਰ ਸਾਡਾ।
ਬਹੁਤ ਸੋਹਣਾ ਕੰਮ ਹੈ, ਪੂਰਾ ਪਿੰਡ ਖੁਸ਼ ਆ ਜੀ।
ਇਹ ਕਰਵਾਵਾਂਗੇ।
ਸਰਕਾਰ ਵੱਲੋਂ ਜੀ।
ਕਰਵਾਵਾਂਗੇ। ਐਸਡੀਐਮ ਸਾਹਿਬ ਨਾਲ ਆਏ ਆ ਤੇ ਬਸ ਸ਼ੁਰੂ ਕਰਵਾ ਹੀ ਦਵਾਂਗੇ।
ਹਾਂ, ਨਹੀਂ ਨਹੀਂ, ਹੋ ਗਈ ਮੈਮ ਸ਼ੁਰੂ।
ਹੋ ਗਈ, ਸ਼ੁਰੂ ਹੋ ਗਈ।
ਜਿੰਨਾ ਹੋਇਆ ਸਾਡੇ ਸੰਪਰਕ ਕਰਕੇ, ਜਿੰਨਾ ਏਰੀਆ ਹੋਇਆ, ਜਿਹਦਾ ਕੋਈ ਕਿੱਲਾ ਦੋ ਕਿੱਲੇ ਕਨਾਲਾਂ, ਉਹ ਸਾਰੀਆਂ ਰਿਕਾਰਡ ਚੜਾ ਕੇ।
ਇੱਕ ਮਾਲੀ ਹੈ ਜੀ ਉੱਥੇ 2 ਕਿੱਲੇ ਸਬਜ਼ੀ ਕਿੰਗਰਾ ਰੋਡ ਤੇ ਇੱਥੇ ਆਇਆ, ਉਹ ਖੜਾ ਜੀ, ਇਹਦੀ ਸਬਜ਼ੀ ਮਾਰੀ ਗਈ, ਗਰੀਬ ਬੰਦਾ ਜੀ।
ਅੱਛਾ ਅੱਛਾ, ਇਹਦਾ ਕੀ ਹੋਊਗਾ?
ਸਬਜ਼ੀ ਨਿਕਲ ਰਹਿ ਜਾਂਦੀ ਹੈ ਕੋਈ।
ਠੇਕੇ ਜੀ 70 80 ਕਿੱਲੇ।
ਠੀਕ ਹੈ।
70 80 ਹਜ਼ਾਰ ਰੁਪਏ ਠੇਕੇ।
ਠੀਕ ਹੈ।
ਇਹਦਾ ਵੀ ਪਵਾ ਦਿਓ ਵਿੱਚ ਹੀ ਕਰ। ਹਾਂ ਹਾਂ, ਮੁਆਵਜ਼ਾ ਤਾਂ ਸਾਰਿਆਂ ਨੂੰ ਮਿਲੂਗਾ।
ਕਈਆਂ ਸਬਜ਼ੀ ਵੀ ਹੁੰਦੀ ਹੈ।
ਕੋਈ ਨਹੀਂ, ਸਾਰਿਆਂ ਨੂੰ ਪਹਿਲਾਂ ਵੀ ਆਪਾਂ ਦੇ ਹੀ ਦਿੱਤਾ ਮਾਨ ਸਾਹਿਬ ਨੇ ਸਾਰਿਆਂ ਨੂੰ, ਇਹ ਵੀ ਮਿਲ ਜੂਗਾ।
ਬਹੁਤ ਵਧੀਆ ਕੰਮ।
ਬਹੁਤ ਸੰਯੋਗ ਆ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬੜੇ ਵਾਰੀ ਝਾੜੇ।
ਉਹ ਮੁਕਤਸਰ ਵੀ ਲੈ ਗਏ ਜੀ ਇਹਨੂੰ।
ਇੱਕ ਵਾਰੀ ਵੱਜ ਗਈ, ਫਿਰ ਕੱਟਤੀ ਆ ਕਿ ਮਰਿਆ
ਕਰ ਰਤਨਦੀਪ ਨੂੰ ਫੋਨ।
ਇਹਦਾ ਉਹ ਭੇਜ ਦੂੰਗਾ ਮੈਂ।